Chohla Sahib Guru Arjan Dev ਖੇਡ ਸਟੇਡੀਅਮ 'ਚ ਬਾਬਾ ਸ਼ਾਹੂ ਸ਼ਾਹ ਮੇਲੇ ਸੰਬੰਧੀ ਕਬੱਡੀ ਦੀਆਂ ਚੱਲ ਰਹੀਆਂ ਫੁੱਲ ਤਿਆਰੀਆਂ। ਜੀ ਸਿੰਘਾ ਪ੍ਰੈਸ ਨਿਊਜ਼ ਸੰਚਾਲਕ ਜਸ ਧੁੰਨਾਵਾਲਾ, ਸਰਬਜੀਤ ਸਿੰਘ ਸਾਬੀ ਚੋਹਲਾ ਸਾਹਿਬ ਅਤੇ ਗੋਬਿੰਦ ਸਿੰਘ ਮਾਨ ਸਰਹਾਲੀ ਕਲਾਂ ਵੱਲੋਂ ਮਿਲੀ ਜਾਣਕਾਰੀ ਮੁਤਾਬਿਕ ਪੱਤਰਕਾਰ ਜਸਬੀਰ ਸਿੰਘ ਦੀ ਰਿਪੋਰਟ। ਉਹਨਾਂ ਦੱਸਿਆ ਕਿ ਜ਼ਿਲ੍ਹਾ ਤਰਨਤਾਰਨ 'ਚ ਪੈਂਦੇ ਪੰਜਵੇਂ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ ਦੇ ਵਰਸਾਏ ਇਤਿਹਾਸਕ ਨਗਰ ਚੋਹਲਾ ਸਾਹਿਬ ਵਿਖੇ ਪੀਰ ਬਾਬਾ ਸ਼ਾਹੂ ਸ਼ਾਹ ਜੀ ਦਾ ਸਾਲਾਨਾ ਕਵਾਲ ਅਤੇ ਖੇਡ ਕਬੱਡੀ ਮੇਲਾ ਮਿਤੀ ਅਠਾਰਾਂ ਜੁਲਾਈ ਸਾਉਣ ਦੇ ਪਹਿਲੇ ਵੀਰਵਾਰ ਨੂੰ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਇਲਾਕਾ ਨਿਵਾਸੀ, ਨਗਰ ਨਿਵਾਸੀ ਅਤੇ ਮੇਲਾ ਪ੍ਰਬੰਧਕ ਕਮੇਟੀ ਦੇ ਪ੍ਰਬੰਧਕ ਸਦਕਾ ਬੜੀ ਧੂਮ-ਧਾਮ ਨਾਲ ਮਨਾਇਆ ਜਾ ਰਿਹਾ ਹੈ। ਇਸ ਸਮੇਂ ਪਹੁੰਚ ਰਹੇ ਬੁਲਾਰੇ ਕਵਾਲੀਆਂ ਰਾਹੀਂ ਸੰਗਤਾਂ ਨੂੰ ਪੀਰ ਬਾਬਾ ਜੀ ਦਾ ਜਸ ਸੁਣਾਉਣਗੇ। ਗੁਰੂ ਕਾ ਲੰਗਰ ਅਤੁੱਟ ਵਰਤੇਗਾ। ਸ਼ਾਮ ਨੂੰ ਵੱਡੇ ਪੱਧਰ ਤੇ ਕਬੱਡੀ ਮੈਚ ਨਾਮਵਰ ਟੀਮਾਂ ਵਿਚਕਾਰ ਕਰਵਾਏ ਜਾਣਗੇ। ਕਬੱਡੀ ਸੰਬੰਧੀ ਗੁਰੂ ਅਰਜਨ ਦੇਵ ਖੇਡ ਸਟੇਡੀਅਮ ਚੱਲ ਰਹੀਆਂ ਜੋਰਾਂ ਸ਼ੋਰਾਂ ਨਾਲ ਤਿਆਰੀਆਂ। ਇਹ ਮੇਲਾ G Singha Tv ਤੇ ਲਾਈਵ ਦੇਖੋ। ਇਲਾਕਾ ਨਿਵਾਸੀ, ਨਗਰ ਨਿਵਾਸੀ ਅਤੇ ਦੇਸ਼ਾਂ ਵਿਦੇਸ਼ਾਂ ਦੀਆਂ ਐਨ ਆਰ I ਸੰਗਤਾਂ ਨੂੰ ਬੇਨਤੀ ਹੈ, ਮੇਲੇ ਵਿੱਚ ਪਹੁੰਚ ਕੇ ਮੇਲੇ ਦੀਆਂ ਰੌਣਕਾਂ ਵਧਾਓ ਅਤੇ ਪੀਰ ਬਾਬਾ ਜੀ ਦੀਆਂ ਖੁਸ਼ੀਆਂ ਪ੍ਰਾਪਤ ਕਰੋ। ਦੱਸ ਰਹੇ ਹਨ ਸਰਦਾਰ ਮਨਮੋਹਨ ਸਿੰਘ, ਸਾਬਕਾ ਏਐਸਆਈ ਪੰਜਾਬ ਪੁਲਿਸ। ਪੱਤਰਕਾਰ ਜਸਬੀਰ ਸਿੰਘ ਦੀ ਰਿਪੋਰਟ ਵੇਖੋ ਵੀਡੀਓ ਅਤੇ ਤਸਵੀਰਾਂ 'ਚ। ਚੈਨਲ ਸਹਿਯੋਗੀ ਸੱਜਣ ਸਰਦਾਰ ਸਰਵਣ ਸਿੰਘ ਫੌਜੀ, ਸਮਾਜ ਸੇਵੀ ਚੋਹਲਾ ਸਾਹਿਬ, ਸਰਬਜੀਤ ਸਿੰਘ ਸਾਬੀ ਖੁਸ਼ੀ ਜਨਰਲ ਸਟੋਰ ਚੋਹਲਾ ਸਾਹਿਬ, ਗੋਬਿੰਦ ਸਿੰਘ ਮਾਨ ਸਰਹਾਲੀ ਕਲਾਂ।
ਸਰਦਾਰ ਮਨਮੋਹਨ ਸਿੰਘ ਜੀ, ਮੈਂ ਪੱਤਰਕਾਰ ਜਸਵੀਰ ਸਿੰਘ। ਬਾਬਾ ਸ਼ਾਹ ਸਾਹਿਬ ਦਰਬਾਰ ਦਾ ਚੋਹਲਾ ਸਾਹਿਬ ਵਿੱਚ ਮੇਲਾ ਆ ਰਿਹਾ, ਤੁਸੀਂ ਦੱਸਣਾ ਚਾਹੋਗੇ ਸਾਡੇ ਚੈਨਲ ਨੂੰ ਖੇਡ ਕਬੱਡੀ ਸੰਬੰਧੀ ਆਪ ਜੀ ਕਾਫੀ ਜਾਣਕਾਰੀ ਰੱਖਦੇ ਹੋ, ਟੀਮਾਂ ਵੀ ਕੀਤੀਆਂ ਹਨ ਬਾਬੇ ਸ਼ਾਹ ਸਾਹਿਬ ਦੇ ਮੇਲੇ ਤੇ। ਆਪ ਦੱਸਣਾ ਚਾਹੋਗੇ ਚੈਨਲ ਨੂੰ ਕਿ ਕਿਹੜੇ ਕਿਹੜੇ ਆਪਾਂ ਖਿਡਾਰੀ ਕੀਤੇ ਤੇ ਕਿਹੜੀ ਕਿਹੜੀ ਟੀਮਾਂ ਕੀਤੀਆਂ ਹਨ ਖੇਡਣ ਵਾਸਤੇ?
ਧੰਨ ਧੰਨ ਬਾਬਾ ਸ਼ਾਹੂ ਸ਼ਾਹ ਜੀ ਦਾ ਬੱਸ ਸਟੈਂਡ ਚੋਹਲਾ ਸਾਹਿਬ ਜੀ ਅਠਾਰਾਂ ਤਰੀਕ ਨੂੰ ਸਾਉਣ ਦੇ ਪਹਿਲੇ ਵੀਰਵਾਰ ਜਿਹੜਾ ਵਾ ਇਹ ਮੇਲਾ ਮਨਾਇਆ ਜਾ ਰਿਹਾ ਵਾ। ਇਹਦੇ ਵਿੱਚ ਅਸੀਂ ਕਬੱਡੀ ਦੇ ਤਿੰਨ ਮੈਚ ਕਰਾਵਾਂਗੇ, ਜਿਹਦੇ ਵਿੱਚ ਇਹ ਇੱਕ ਕਲੱਬ ਹੈਗੀ ਆ ਚੋਹਲਾ ਸਾਹਿਬ, ਸ੍ਰੀ ਗੁਰੂ ਅਰਜਨ ਦੇਵ ਕਲੱਬ ਚੋਹਲਾ ਸਾਹਿਬ। ਦੂਸਰਾ ਇਹਨਾਂ ਦਾ ਮੈਚ ਹੋ ਗਿਆ ਘੜਕਾ ਕਲੱਬ ਨਾਲ। ਦੂਸਰਾ ਮੈਚ ਹੋਊਗਾ ਪਿੰਡ ਖਾਰਾ ਦੀ ਕਲੱਬ ਵਾ ਤੇ ਚੋਹਲਾ ਸਾਹਿਬ ਦੀ ਕਲੱਬ ਦਾ। ਤੀਜਾ ਬੱਚਿਆਂ ਦਾ ਮੈਚ ਕਰਾਵਾਂਗੇ, ਜਿਹਦੇ ਵਿੱਚ ਚੋਹਲਾ ਸਾਹਿਬ ਤੇ ਘੜਕੇ ਦਾ ਮੈਚ ਕਰਾਇਆ ਜਾਊਗਾ।
ਆਪ ਜੀ ਜਿਵੇਂ ਕਿ ਖੇਡ ਕਬੱਡੀ ਦਾ ਗਰਾਊਂਡ ਦੇ ਵਿੱਚ ਖੇਡਾਂ ਦਾ ਮੇਲਾ ਮਨਾਉਂਦੇ ਹੋ, ਖੇਡ ਬਾਰੇ ਜਾਣਕਾਰੀ ਰੱਖਦੇ ਹੋ, ਬਾਬਾ ਸ਼ਾਹ ਸਾਹਿਬ ਦਰਬਾਰ ਤੇ ਹੋਰ ਵੀ ਆਪਾਂ ਕੋਈ ਪ੍ਰਬੰਧ ਕੀਤੇ ਜਿਵੇਂ ਕਵਾਲ ਹੋਏ ਜਾਂ ਹੋਰ ਵੀ ਚੀਜ਼ਾਂ ਹਨ?
ਹਾਂਜੀ, ਉਹ ਸਵੇਰ ਦੇ ਟਾਈਮ ਤੇ ਬਾਬਾ ਸ਼ਾਹੂ ਸ਼ਾਹ ਦੇ ਦਰਬਾਰ ਦੇ ਉੱਤੇ ਸਵੇਰ ਤੋਂ ਜਿਹੜਾ ਵਾ ਕਵਾਲਾਂ ਦਾ ਕੰਮ ਸ਼ੁਰੂ ਹੋਊਗਾ। ਕਵਾਲ ਵੱਖ-ਵੱਖ ਥਾਵਾਂ ਤੋਂ ਤਿੰਨ ਚਾਰ ਕਵਾਲ ਆ ਰਹੇ ਆ, ਉਹ ਕਵਾਲੀਆਂ ਦਾ ਉੱਥੇ ਪ੍ਰਬੰਧ ਹੋਊਗਾ। ਨਾਲ ਕਵਾਲਾਂ ਦੇ ਨਾਲ ਨਾਲ ਉੱਥੇ ਲੰਗਰ ਦਾ ਪੂਰਾ ਪ੍ਰਬੰਧ ਹੋਊਗਾ, ਜਲ ਪਾਣੀ ਦਾ ਲੰਗਰ, ਗੁਰੂ ਕਾ ਲੰਗਰ ਜਿਹੜਾ ਵਾ ਉਹ ਵੀ ਤੇ ਨਾਲ ਜਲ ਪਾਣੀ ਪੂਰਾ ਅਟੁੱਟ ਵਰਤਾਇਆ ਜਾਊਗਾ।
ਗੁਰੂ ਦਾ ਲੰਗਰ ਅਟੁੱਟ ਵਰਤੂਗਾ। ਆਪ ਸੰਗਤਾਂ ਨੂੰ ਕਹਿਣਾ ਚਾਹੁੰਦੇ ਹੋ?
ਬਾਬਾ ਸ਼ਾਹ ਸ਼ਾਹ ਦਾ ਮੇਲਾ, ਸਾਲਾਨਾ ਮੇਲਾ, ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਮਨਾ ਰਹੀ ਸੰਗਤ, ਚੋਹਲਾ ਸਾਹਿਬ ਦੀ ਸੰਗਤ, ਆਪ ਦੀ ਪ੍ਰਬੰਧਕ ਕਮੇਟੀ ਅਹ, ਤਨ ਮਨ ਧਨ ਨਾਲ ਸੇਵਾ ਕਰਕੇ ਦੇਸ਼ਾਂ ਵਿਦੇਸ਼ਾਂ ਸੰਗਤ, ਅਹ, ਚੋਹਲਾ ਸਾਹਿਬ ਦੀ ਸੰਗਤ, ਐਨ ਆਰ I ਵੀਰਾਂ ਨੂੰ ਬੇਨਤੀ ਹੈ ਕਿ ਬਾਬਾ ਸ਼ਾਹ ਸ਼ਾਹ ਦਰਬਾਰ ਤੇ ਪਹੁੰਚ ਕੇ ਇਹ ਬਾਬਾ ਜੀ ਦੀਆਂ ਖੁਸ਼ੀਆਂ ਪ੍ਰਾਪਤ ਕਰੋ। ਆਪ ਇਹੀ ਕਹਿਣਾ ਚਾਹੁੰਦੇ ਹੋ?
ਇਹ ਤੇ ਸਾਡੀ ਬਾਬਾ ਸ਼ਾਹੂ ਸ਼ਾਹ ਕਮੇਟੀ ਜਿਹੜੀ ਬਣਾਈ ਗਈ ਆ, ਸਾਡੇ ਵੱਲੋਂ ਸਾਰੇ ਨਗਰ ਵਾਸੀਆਂ ਨੂੰ, ਇਲਾਕਾ ਵਾਸੀਆਂ ਨੂੰ ਬੇਨਤੀ ਆ ਕਿ ਉਹ ਸਾਉਣ ਦੇ ਪਹਿਲੇ ਵੀਰਵਾਰ ਅਠਾਰਾਂ ਤਰੀਕ ਨੂੰ ਜਿਹੜਾ ਵਾ ਹੁੰਮ ਹੁਮਾ ਕੇ ਇੱਥੇ ਪਹੁੰਚਣ ਤੇ ਜਿਹੜੀ ਮੇਲੇ ਦੀ ਰੌਣਕ ਵਧਾਉਣ।
ਅੱਛਾ ਜੀ, ਸਰਦਾਰ ਮਨਮੋਹਨ ਸਿੰਘ ਜੀ, ਆਪ ਜੀ ਨੇ ਸਾਨੂੰ ਚਾਹਤੇ, ਮੈਂ ਪੱਤਰਕਾਰ ਜਸਵੀਰ ਸਿੰਘ ਚੱਲਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਵਾਹਿਗੁਰੂ।
ਲੋਕਾਂ ਲਈ ਖਾਸ ਮੈਸੇਜ: ਟ੍ਰੈਫਿਕ ਨਿਯਮਾਂ ਨੂੰ ਅਪਣਾਓ, ਸੜਕ ਆਵਾਜਾਈ ਲੋਕ ਭਲਾਈ ਵਿੱਚ ਵਾਧਾ ਪਾਓ, ਆਪਣੇ ਵਾਹਨ ਦੀ ਸਪੀਡ ਨੂੰ ਨਿਰੰਤਰ ਵਿੱਚ ਰੱਖੋ, ਕਿਉਂਕਿ ਸੜਕ ਤੇ ਆਵਾਜਾਈ ਲੋਕ ਸਾਡੇ ਆਪਣੇ ਹਨ। ਕਰ ਭਲਾ ਸੋ ਹੋ ਭਲਾ, ਅੰਤ ਭਲੇ ਦਾ ਭਲਾ। ਪਿਆਰੇ ਦਰਸ਼ਕੋ, G Singha Tv ਚੈਨਲ ਤੁਹਾਡਾ ਆਪਣਾ ਚੈਨਲ ਹੈ। ਇਸ ਨੂੰ ਲਾਈਕ, ਕਮੈਂਟ, ਸ਼ੇਅਰ ਕਰੋ। ਜੇਕਰ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਇਸ ਨੂੰ ਸਬਸਕ੍ਰਾਈਬ ਕਰੋ ਅਤੇ ਬੈਲ ਆਈਕਨ ਦਬਾਉਣਾ ਨਾ ਭੁੱਲੋ, ਤਾਂ ਕਿ ਹਰ ਆਉਣ ਵਾਲੀ ਵੀਡੀਓ ਆਪ ਜੀ ਤੱਕ ਸਭ ਤੋਂ ਪਹਿਲਾਂ ਪਹੁੰਚ ਸਕੇ। ਆਪਣੇ ਪਿੰਡ ਜਾਂ ਸ਼ਹਿਰ ਦਾ ਕੋਈ ਵੀ programme full H D live ਕਰਵਾਉਣ ਸੰਬੰਧੀ ਅਤੇ ਆਪਣੇ ਕਾਰੋਬਾਰ ਦੀ ਐਡ ਮਸ਼ਹੂਰੀ ਕਰਵਾਉਣ ਸੰਬੰਧੀ ਸੰਪਰਕ ਨੰਬਰ ਸਤਾਨਵੇਂ ਸੱਤ ਤਰਿਆਨਵੇਂ ਉੱਨੀ ਚਾਰ ਬਾਹਠ, ਅਠਾਨਵੇਂ ਸੱਤ ਛੱਬੀ ਪੈਂਤੀ ਨੌ ਤੇਰਾਂ।